Punjab ਦੇ ਵਿੱਚ ਇਹ ਕਾਨੂੰਨ ਕਿਉਂ ਨਹੀਂ ਬਣਦਾ ਵੀ Punjab ਦੇ ਵਿੱਚ ਗੈਰ ਪੰਜਾਬੀ ਆ ਕੇ ਜ਼ਮੀਨ ਨਹੀਂ ਲੈ ਸਕਦਾ? ਆਵੇ, ਆ ਕੇ ਕੰਮ ਕਰੇ, ਰਵੇ, ਕਿਰਾਏ ਤੇ ਰਵੇ ਆ ਕੇ, ਜਿੱਦਾਂ ਬਾਕੀ ਸਟੇਟਾਂ ਦੇ ਵਿੱਚ ਆ। ਹਿਮਾਚਲ ਦੇ ਵਿੱਚ ਅਸੀਂ ਜ਼ਮੀਨ ਨਹੀਂ ਲੈ ਸਕਦੇ, ਰਾਜਸਥਾਨ ਦੇ ਵਿੱਚ ਪਹਿਲਾਂ ਹੀ ਨਹੀਂ ਸੀ ਲੈ ਸਕਦੇ, ਗੁਜਰਾਤ ਦੇ ਵਿੱਚ ਨਹੀਂ ਲੈ ਸਕਦੇ ਆਪਾਂ, ਉੱਤਰਾਖੰਡ ਦੇ ਵਿੱਚ ਰੀਸੈਂਟਲੀ ਬਣਿਆ ਇਹ ਲਾਅ, ਉੱਥੇ ਕੋਈ ਆ ਜਾ ਕੇ ਜ਼ਮੀਨ ਨਹੀਂ ਲੈ ਸਕਦਾ। ਜਦ ਉਹ ਸਟੇਟਾਂ ਬਣਾ ਸਕਦੀਆਂ ਆ ਤੇ ਫਿਰ ਸਾਡੀ Punjab, ਜਿਹੜਾ ਸਾਡਾ Punjab ਹੈ, ਇਹ ਧਰਮਸ਼ਾਲਾ ਆ ਪੂਰੇ ਦਾ ਪੂਰਾ। ਜਿੰਨਾ ਵੀ ਹਿੰਦੁਸਤਾਨ ਆ, ਸਾਰੇ ਸਾਰੇ ਹਿੰਦੁਸਤਾਨ ਦੇ ਵਿੱਚੋਂ ਆ ਕੇ ਇੱਥੇ ਆ ਕੇ ਜਿਹੜਾ ਮਰਜ਼ੀ ਆ ਕੇ ਰਹਿ ਲੈਂਦਾ, ਬਸ ਲੈਂਦਾ, ਜਿਹੜਾ ਮਰਜ਼ੀ ਆ ਕੇ ਇੱਥੇ ਵੋਟਰ ਬਣ ਜਾਂਦਾ ਆ। ਮਿੰਟ ਤੋਂ ਪਹਿਲਾਂ ਉਹਦਾ ਸਾਰੇ ਡਾਕੂਮੈਂਟ ਬਣ ਜਾਂਦੇ ਆ, ਵੋਟਰ ਬਣ ਜਾਂਦਾ ਆ, ਤਾਂ ਫਿਰ ਆ ਕੇ ਉਹ ਸਿਰ ਤੇ, ਪੰਜਾਬੀ ਦੇ ਸਿਰ ਤੇ ਬਹਿ ਜਾਂਦਾ ਆ, ਜਿਹਦਾ ਕਿ ਅਸੀਂ ਅਸਰ ਹੁਣ ਅੱਜ ਕੱਲ੍ਹ ਦੇਖ ਹੀ ਰਹੇ ਆ। ਕਈ ਵੀਡੀਓਜ਼ ਤੁਸੀਂ ਦੇਖੀਆਂ ਹੀ ਹੋਣੀਆਂ ਆ, ਕੀ ਹਾਲ ਹੋਇਆ ਪਿਆ ਪੰਜਾਬੀਆਂ ਦਾ। ਇਹਨਾਂ ਦੇ ਇੱਥੇ ਪ੍ਰਵਾਸ ਹੋਣ ਕਰਕੇ ਹੀ, ਇਹਨਾਂ ਦੇ ਇੱਥੇ ਰਹਿਣ ਕਰਕੇ ਹੀ Punjab ਦਾ ਜਿਹੜਾ ਮਾਹੌਲ ਆ ਉਹ ਖਰਾਬ ਹੋ ਚੁੱਕਾ ਆ। ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਕ੍ਰਾਈਮ ਇਹ ਬਾਹਰੋਂ ਆਏ ਲੋਕ ਹੀ ਕਰਦੇ ਆ, ਪਰ ਕੁਛ ਹੱਦ ਤੱਕ ਇਹ ਵੀ ਲੋਕ ਕਰਦੇ ਆ ਕ੍ਰਾਈਮ। ਅਗਰ ਬਾਹਰਲੀਆਂ ਸਟੇਟਾਂ ਦੇ ਵਿੱਚ ਇਹ ਕਾਨੂੰਨ ਲਾਗੂ ਆ, ਅਗਰ ਸਾਡੇ ਪੰਜਾਬੀ ਉੱਥੇ ਜਾ ਕੇ ਨਹੀਂ ਲੈ ਸਕਦੇ ਜ਼ਮੀਨ, ਤੇ ਸਾਡੇ ਪ- Punjab ਦੇ ਵਿੱਚ ਵੀ ਇਹ ਕਾਨੂੰਨ ਲਾਗੂ ਹੋਣਾ ਚਾਹੀਦਾ। ਕੁਛ ਕੁਛ ਲੋਕ ਇਸ ਬਾਰੇ ਗੱਲ ਕਰ ਵੀ ਰਹੇ ਆ, ਕਈ ਲੋਕ ਕਰ ਰਹੇ ਜਿਹੜੇ Punjab ਬਾਰੇ ਸੋਚਦੇ ਆ, ਤੇ ਇਹ ਬਿਲਕੁਲ ਸਹੀ ਗੱਲ ਆ। Punjab ਦੇ ਵਿੱਚ ਇਹ ਕਾਨੂੰਨ ਬਣਨਾ ਚਾਹੀਦਾ ਆ। ਕਾਨੂੰਨ ਬਣ ਜਾਵੇ, ਬਣਨ ਤੋਂ ਬਾਅਦ ਲਾਅ ਦੇ ਅੰਡਰ ਜਿੰਨੀਆਂ ਵੀ ਸ਼ਰਤਾਂ ਆ ਉਹ ਪੂਰੀਆਂ ਕਰਕੇ ਇੱਥੇ ਆ ਕੇ ਰਹਿਣ, ਜ਼ਮੀਨਾਂ ਲੈਣ, ਜੋ ਮਰਜ਼ੀ ਕਰਨ, ਲੀਜ਼ ਤੇ ਜ਼ਮੀਨਾਂ ਲੈਣ, ਕਿਰਾਏ ਤੇ ਆ ਕੇ ਰਹਿਣ, ਕੰਮ ਕਰਨ। ਅਸੀਂ ਮੈਂ ਅਸੀਂ ਕਿਹੜਾ ਅਸੀਂ ਪੰਜਾਬੀ ਕਿਹੜਾ ਕਹਿੰਦੇ ਵੀ ਕੰਮ ਨਹੀਂ ਕਰਨ ਦੇਣਾ ਕਿਸੇ ਨੂੰ। ਜਿਹੜੀਆਂ ਸਟੇਟਾਂ ਦੇ ਵਿੱਚ ਸਾਡੇ ਪੰਜਾਬੀ ਜਗ੍ਹਾ ਨਹੀਂ ਲੈ ਸਕਦੇ, ਗੁਜਰਾਤ ਹੋਇਆ, ਉੱਤਰਾਖੰਡ ਹੋਇਆ, ਰਾਜਸਥਾਨ ਹੋਇਆ, ਹਿਮਾਚਲ ਹੋਇਆ, ਸਾਡੇ ਪੰਜਾਬੀ ਵੀ ਕੰਮ ਕਰਦੇ ਆ। ਇੱਦਾਂ ਤਾਂ ਹੈ ਨਹੀਂ ਵੀ ਜ਼ਮੀਨ ਲੈ ਕੇ ਹੀ ਕੰਮ ਹੋਣਾ ਆ। ਨਾ ਜ਼ਮੀਨ ਲਏ ਬਿਨਾਂ ਵੀ ਉੱਥੇ ਕੰਮ ਚੱਲਦਾ ਆ, ਕੰਮ ਕਰਦੇ ਆ ਪੰਜਾਬੀ, ਪੈਸੇ ਕਮਾਉਂਦੇ ਆ। ਤੇ ਅਸੀਂ ਜਾ ਕੇ ਕਿਸੇ ਨੂੰ ਓਵਰਕਮ ਨਹੀਂ ਕਰਦੇ। ਅਗਰ ਕਿਸੇ ਸਟੇਟ ਦੇ ਵਿੱਚ ਸਾਡੇ ਪੰਜਾਬੀ ਰਹਿੰਦੇ ਆ ਤੇ ਸਾਡੇ ਪੰਜਾਬੀਆਂ ਦਾ ਅਸਰ ਦੂਜੀ ਸਟੇਟ ਤੇ ਨਹੀਂ ਹੋ ਰਿਹਾ। ਜਦ ਕਿ ਜਦੋਂ ਕੋਈ ਦੂਜੀ ਸਟੇਟ ਦਾ ਆ ਕੇ ਇੱਥੇ ਰਹਿ ਰਿਹਾ, ਤੁਸੀਂ ਪਤਾ ਹੀ ਆ, ਯੂਪੀ ਬਿਹਾਰ ਤੋਂ ਹੋਇਆ, ਜਿਹੜੀਆਂ ਵੀ ਸਟੇਟਾਂ ਤੋਂ ਹੋਇਆ, ਉਹ ਸਾਡੇ ਤੇ ਆ ਕੇ ਕਾਬਜ ਹੋ ਰਹੇ, ਸਾਡੇ ਸਿਰ ਤੇ ਬਹਿੰਦੇ ਆ ਕੇ, ਉਹਦਾ ਅਸਰ ਸਾਡੇ Punjab ਤੇ ਹੋ ਰਿਹਾ, ਨਾ ਕਿ ਸਾਡੇ ਪੰਜਾਬੀ ਜਦੋਂ ਕਿਤੇ ਜਾ ਕੇ ਵੱਸਦੇ ਆ। ਤੁਸੀਂ ਡਾਟੇ ਵੀ ਕੱਢ ਕੇ ਦੇਖ ਲਓ ਅਗਰ ਕਿਸੇ ਨੂੰ ਸ਼ੱਕ ਆ ਤੇ। ਸੋ ਇਹ ਕਾਨੂੰਨ ਬਣਨਾ ਬਹੁਤ ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ ਆ ਸਾਡੇ Punjab ਵਾਸਤੇ, Punjab ਦੇ ਭਵਿੱਖ ਵਾਸਤੇ, ਆਪਣੇ ਵਾਸਤੇ, ਆਪਣੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਬੱਚਿਆਂ ਵਾਸਤੇ। ਸੋ ਇਹ ਕਾਨੂੰਨ ਲਾਗੂ ਹੋਣਾ ਚਾਹੀਦਾ ਆ। ਵੱਧ ਤੋਂ ਵੱਧ ਇਸ ਚੀਜ਼ ਨੂੰ ਤੁਸੀਂ ਚੁੱਕੋ ਉੱਪਰ ਜਿਹੜੀ ਵੀ ਹੈਗੀ ਆ। ਅਗਰ ਕੋਈ ਮੇਰੀ ਆਵਾਜ਼ ਸੁਣਦਾ, ਅਗਰ ਕੋਈ Punjab ਬਾਰੇ ਸੋਚਦਾ ਆ, ਠੀਕ ਹੈ ਜੀ, ਆਪਾਂ ਵੀ ਸੋਚਦੇ ਆ ਜਿੱਦਾਂ ਦੇ ਹੁਣ ਹਾਲਾਤ ਬਣੇ ਹੋਏ ਆ, ਸਾਡੀਆਂ ਜਿੰਨੀਆਂ ਵੀ ਫੈਸਿਲਿਟੀਆਂ ਆ ਸਰਕਾਰੀ ਹੋਈਆਂ, ਕੋਈ ਵੀ ਫੈਸਿਲਿਟੀ ਹੋਈ, ਉਹਦੇ ਤੇ ਇਹ ਲੋਕ ਫਾਇਦਾ ਚੱਕ ਰਹੇ ਆ ਜਿਹੜੇ ਬਾਹਰੋਂ ਆਏ ਆ।
ਆਉਣ ਵਾਲੇ ਦਸਾਂ ਵੀਹਾਂ ਸਾਲਾਂ ਦੇ ਵਿੱਚ ਇਹਨਾਂ ਦੇ ਬੱਚੇ ਜਿਹੜੇ ਸਾਡੇ ਸਰਕਾਰੀ ਸਕੂਲਾਂ ਤੋਂ ਪੜ੍ਹ ਕੇ, ਸਾਡੇ ਸਰਕਾਰੀ ਸਕੂਲਾਂ ਤੋਂ ਫਾਇਦਾ ਲੈ ਰਹੇ, ਉਹ ਆ ਕੇ ਸਾਡੇ ਸਿਰ ਤੇ ਬੈਠਣਗੇ, ਅਫਸਰ ਬਣ ਕੇ ਸਾਡੇ ਸਿਰਾਂ ਤੇ ਬੈਠਣਗੇ। ਸਾਡੇ ਬੱਚਿਆਂ ਨੂੰ ਤਾਂ ਬਾਹਰ ਦਾ ਲਾਲਚ ਆ। ਸਾਡੇ ਮਾਂ ਪਿਓ ਹੀ ਗਲਤ ਆ। ਬਾਹਰ ਦਾ ਕੈਨੇਡਾ ਜਾਣਾ, ਅਮਰੀਕਾ ਜਾਣਾ, ਇੱਥੇ ਜਾਣਾ, ਉੱਥੇ ਜਾਣਾ, ਤਾਂ ਕਬਜ਼ਾ ਕਿਉਂ ਨਾ ਹੋਵੇ Punjab ਤੇ? ਫਿਰ ਰੌਲਾ ਕਿਉਂ ਪਾਉਂਦੇ ਆ? ਆਪਣੇ ਬੱਚਿਆਂ ਨੂੰ ਤੁਸੀਂ ਕਹਿੰਦੇ ਬਾਹਰ ਸੈੱਟ ਹੋਣਾ, ਤੇ Punjab ਨੂੰ ਬਚਾਊਗਾ ਕੌਣ ਫਿਰ? ਬੱਚਿਆਂ ਨੂੰ ਤੁਸੀਂ ਮਿਹਨਤ ਨਹੀਂ ਕਰਨ ਦਿੰਦੇ। ਆਉਣ ਵਾਲਾ ਸਮਾਂ ਬਹੁਤ ਖਰਾਬ ਆ। ਇਹ ਕਾਨੂੰਨ ਦਾ ਲਾਗੂ ਹੋਣਾ ਵੀ ਬਹੁਤ ਜ਼ਰੂਰੀ ਆ ਤੇ ਆਪਣੇ ਬੱਚਿਆਂ ਨੂੰ ਸਮਝਾਉਣਾ ਵੀ ਬਹੁਤ ਜ਼ਰੂਰੀ ਆ। ਬਾਹਰ ਜਾ ਕੇ ਕੁਝ ਨਹੀਂ ਮਿਲਣਾ ਤੁਹਾਨੂੰ। ਡਾਲਰ ਕਮਾ ਲਓਗੇ, ਸਭ ਕੁਝ ਕਮਾ ਲਓਗੇ, ਪਰ ਜਿਹੜਾ Punjab ਹੈ ਇਹ ਨਹੀਂ ਲੱਭਣਾ ਕਿਤੇ। ਸੋ ਬਹੁਤ ਜ਼ਰੂਰੀ ਗੱਲ ਹੈ ਇਹ, ਇਹਦੀ ਆਵਾਜ਼ ਉਠਾਉਣੀ ਚਾਹੀਦੀ ਹੈ ਸਾਰਿਆਂ ਨੂੰ, ਠੀਕ ਹੈ। ਇਹ ਕੰਮ ਜ਼ਰੂਰੀ ਆ, ਇਹਦੇ ਬਾਰੇ ਸੋਚਣਾ ਬਹੁਤ ਜ਼ਰੂਰੀ ਆ। ਬਾਕੀ ਤੁਹਾਡੇ ਕੀ ਵਿਚਾਰ ਆ, ਥੱਲੇ ਨੀਚੇ ਕਮੈਂਟ ਕਰਕੇ ਦੱਸਿਓ।